ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan PB ਤੇਰਾਂ vlog ਤੇ। ਅੱਜ ਲੱਗੇ ਆਪਾਂ ਝੋਨਾ ਵੱਢਣ ਆਪਣਾ, ਤੇ ਪਹਿਲਾਂ ਕੁਛ ਕੁ ਵੱਢਤਾ ਸੀ ਪੰਦਰਾਂ ਸੌ ਨੌ, ਤੇ ਬਾਕੀ ਜਿਹੜੀ ਪੀਲੀ ਪੂਸਾ ਸੀ ਉਹ ਵੱਢਦੇ ਅੱਜ, ਤੇ ਦੱਸਾਂਗੇ ਤੁਹਾਨੂੰ ਕਿ ਕਿਵੇਂ ਰਹਿੰਦਾ ਝਾੜ। ਬਾਕੀ ਤੁਹਾਨੂੰ ਆਪਾਂ ਝੋਨਾ ਦਿਖਾਉਣਾ, ਝੋਨਾ ਆਪਣਾ ਪੂਰਾ ਵਧੀਆ ਖੜਿਆ ਹੈਗਾ, ਤੇ ਝਾੜ ਤਾਂ ਚਲੋ ਐਤਕੀ ਜਿੰਨੇ ਕੁ ਹੈਗੇ ਨੇ ਸਭਨਾਂ ਦੇ ਨਾਲ ਹੀ ਨੇਗੇ। ਬਾਕੀ ਦੇਖਦੇ ਹਾਂ ਕੀ ਬਣਦਾ। ਤੇ ਚਲਾਤੀ ਸੀਗੀ ਮਸ਼ੀਨ, ਆ ਜਾਓ ਫਿਰ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਹਾਂਜੀ, ਮਸ਼ੀਨ ਮਿੱਤਰੋ ਚਲਾਤੀ ਸੀ, ਝੋਨਾ ਤੁਸੀਂ ਦੇਖ ਸਕਦੇ ਹੋਗੇ। ਝੋਨਾ ਤਾਂ ਠੀਕ ਆ ਲਗਭਗ, ਬਾਕੀ ਝਾੜ ਦੱਸੂਗਾ। ਬਾਕੀ ਬਾਣ ਦੇਖੋ ਜੀ ਕਿਵੇਂ ਰਹਿੰਦਾ ਹੈਗਾ, ਵੀ ਕੋਈ ਨਰਮ ਨਾ ਨਿਕਲੇ ਬਾਣ, ਸੁੱਕੀ ਸੰਦੀ ਚਲੋ ਵੱਢਿਆ ਜਾਵੇ ਸਾਰਾ। ਤੇ ਬਸ ਹੁਣੇ ਚਲਾਈ ਆ, ਹਜੇ ਪੰਜ ਸੱਤ ਮਿੰਟ ਹੀ ਹੋਏ ਨੇ ਮਸ਼ੀਨ ਚੱਲੀ ਨੂੰ। ਦੇਖੋ ਜੀ ਧੂੰਆਂ ਦੇਖੋ ਕਿਵੇਂ ਲੱਪ ਮਾਰਦਾ, ਕਿਉਂਕਿ ਕਰਚੇ ਬਹੁਤ ਵੱਡੇ ਹੈਗੇ। ਤੇ ਬਾਕੀ ਬਾਣ ਵੀ ਥੱਲੋਂ ਪੂਰਾ ਨਰਮ ਆਗਾ, ਗਿੱਲਾ ਬਾਣ ਚ ਪੂਰੀ। ਤੇ ਤੇ ਆਪਣੀ ਡਿਊਟੀ ਹੈਗਾ ਟਰੈਕਟਰ ਤੇ। ਲਓ ਵੀ ਮਿੱਤਰੋ, ਲੱਗਿਆ ਪਹਿਲਾ ਟੈਂਕ ਪੈਣ, ਤੇ ਬਾਕੀ ਦੱਸਾਂਗੇ ਤੁਹਾਨੂੰ ਝਾੜ ਝੂੜ। ਤੇ ਇੱਧਰ ਖੜਾ ਮਣੀ ਵਾਲਾ ਟਰੈਕਟਰ, ਤੇ ਆਪਣੇ ਵਾਲਾ ਹਜੇ ਲਿਆਉਣਾ ਆਪਣੇ ਉਧਰੋਂ। ਤੇ ਮਸ਼ੀਨ ਹੈਗੀ ਆ ਬਲਕਾਰ, ਆਪਣੇ ਇਹ ਤਾਂ ਰਿਸ਼ਤੇਦਾਰਾਂ ਦੀ। ਉਹ ਪਿਛਲੀ ਵਾਰੀ ਆਪਾਂ ਕਾਲੇ ਵਰਗਿਆਂ ਤੋਂ ਵਢਾਈ ਸੀ, ਇਸ ਵਾਰੀ ਆਪਾਂ ਮੌਕਾ ਹੋਰ ਦੇਤਾ। ਬਾਕੀ ਦੇਖਦੇ ਆਂਗੇ। ਹਜੇ ਵੀ ਦਾਣਾ ਥੋੜਾ ਨਰਮ ਹੈਗਾ। ਤੇ ਅੱਜ ਆਪਾਂ ਸਾਰਾ ਏਰੀਆ ਵੱਢਣਾ ਆਪਣਾ ਇਹ, ਉਹ ਉੱਥੇ ਤੱਕ ਪੜੀ ਤੱਕ। ਲੋ ਵੀ ਮਤਲਬ ਦੂਜੀ ਟਰਾਲੀ ਭਰ ਲੈਂਦੀ ਆਪਾਂ ਨੇ, ਤੇ ਪੇੜ ਇਸ ਵਾਰੀ ਖਾਲੀ ਹੋ ਪਏ ਨੇ ਲਗਭਗ, ਤੇ ਕਾਫੀ ਜ਼ਿਆਦਾ ਮਾਲ ਆ ਚੁੱਕਿਆ, ਪਰ ਫਿਰ ਵੀ ਪੇੜ ਨਹੀਂ ਭਰੇ ਇਸ ਵਾਰੀ, ਕਿਉਂਕਿ ਝਾੜ ਬਹੁਤ ਘੱਟ ਹੈਗਾ। ਤੇ ਹੁਣ ਲਾਉਣੇ ਆ ਜੀ ਆਪਾਂ ਦੂਜੀ ਟਰਾਲੀ, ਤੇ ਬਾਕੀ ਸ਼ਾਮ ਤੱਕ ਵੱਢੀ ਜਾਣੀ ਅੱਜ ਆਪਣੀ। ਲਓ ਵੀ ਮਿੱਤਰੋ, ਤਿੰਨ ਟਰਾਲੀਆਂ ਭਰ ਕੇ ਭੇਜਤੀਆਂ, ਹੁਣ ਆਪਾਂ ਚੌਥੀ ਟਰਾਲੀ ਭਰਨ ਲੱਗੇ ਆ। ਬਾਰਾਂ ਫੁੱਟੀ ਟਰਾਲੀ ਹੈ ਜੀ ਇਹ। ਤੇ ਉਹ ਇੰਨਾ ਖੱਤਾ ਵੱਢ, ਤਕਰੀਬਨ ਚਾਰ ਕਿੱਲੇ ਵਾਂਗੂ ਵੱਢੇ ਗਏ, ਚਾਰ ਤੋਂ ਸ਼ਾਇਦ ਵੱਧ ਹੀ ਹੋਣਗੇ। ਤੇ ਚੱਲੀ ਜਾਂਦੀ ਮਸ਼ੀਨ, ਸੋਹਣਾ ਕੰਮ ਚੱਲੀ ਜਾਂਦਾ ਮਿੱਤਰੋ। ਤੇ ਉੱਧਰ ਰਹਿ ਗਏ ਜੀ ਆਪਣੇ ਫਾਰਮ। ਤੇ ਬਾਕੀ ਤੁਹਾਨੂੰ ਦੱਸਾਂਗੇ ਝਾੜ ਝੂੜ ਕੀ ਰਹਿੰਦਾ ਆ। ਪਵਾ ਲਈ ਆਪਾਂ ਟੈਂਕ ਕੇਰਾਂ, ਦੇਖੋ।
ਹਾਂਜੀ ਮਿੱਤਰੋ, ਕੰਮ ਲਗਭਗ ਆਪਣਾ ਸਾਰਾ ਨਿਬੜ ਗਿਆ ਹੁਣ ਤੇ ਲਾਸਟ ਗੇੜਾ ਰਹਿ ਗਿਆ ਆਪਣਾ। ਦੇਖੋ ਹੁਣ ਕਿੰਨਾ ਕੁ ਭਰਦਾ ਇਹ। ਪਹਿਲਾਂ ਟਰਾਲੀਆਂ ਸਾਰੀਆਂ ਲਗਭਗ ਆਪਾਂ ਨੇ ਪੂਰੀਆਂ ਫੁੱਲ ਭਰ ਕੇ ਲੈ ਕੇ ਗਏ ਹੈਗੇ, ਤੇ ਇਹ ਦੇਖੋ ਹੁਣ ਕਿੰਨੀ ਕੁ ਭਰ ਗਈ। ਕੰਮ ਸੋਹਣਾ ਚੱਲੀ ਜਾਂਦਾ ਜੀ, ਬਾਬੇ ਦੀ ਕਿਰਪਾ ਨਾਲ ਵਧੀਆ ਨਿਬੜ ਗਿਆ। ਤੇ ਆਹ ਟਰਾਲੀ ਬਾਰਾਂ ਫੁੱਟੀ ਆਪਣੇ ਕੋਲ ਤੇ ਦੂਜੀ ਹੈਗੀ ਗਿਆਰਾਂ ਫੁੱਟੀ। ਦੇਖੋ ਜੀ, ਇਹ ਸਾਰੀ ਜਿੰਨੀ ਵੀ ਇਹਦੇ ਆ ਐਕਸੈਸਰੀ, ਸਟਿੱਕਰ ਵਗੈਰਾ ਲਵਾਏ ਨੇ, ਸਾਰੇ ਆਪਾਂ ਨੇ ਲਵਾਏ ਨੇ, ਤੇ ਰੰਗ ਵਗੈਰਾ ਵੀ ਆਪਾਂ ਆਪਣੀ ਪਸੰਦ ਦਾ ਕਰਾਇਆ ਸੀ ਹੁਣ। ਤੇ ਬਾਕੀ ਝਾੜ ਦੇਖੋ ਜੀ ਕਿਵੇਂ ਰਹਿੰਦਾ ਹੁਣ। ਸਾਰੀ ਪੀਲੀ ਊਸ਼ਾ ਸੀ ਆਪਣੇ ਕੋਲੇ ਤੇ ਡਿੱਗੀ ਡੁੱਗੀ ਤਾਂ ਹੈ ਨਹੀਂ ਸੀਗੀ। ਬਾਕੀ ਤੁਸੀਂ ਨਾੜ ਦੇਖੋ, ਨਾੜ ਦਾ ਤਕਰੀਬਨ ਸਾਰੀਆਂ ਜੀਰੀਆਂ ਦੀ ਇਸ ਵਾਰੀ ਬਹੁਤ ਚੰਗਾ ਸੀਗਾ, ਪਰ ਉੱਪਰੋਂ ਪਤਾ ਨਹੀਂ ਕੀ ਕਰੋਪੀ ਹੋਈ ਇਸ ਵਾਰੀ। ਕੁਛ ਤਾਂ ਮੌਸਮ ਦਾ ਮੀਂਹ ਮੂੰਹ ਵਗੈਰਾ ਪੈਂਦੇ ਰਹੇ, ਉਹਦੇ ਕਰਕੇ ਝਾੜ ਬਹੁਤ ਘੱਟ ਗਿਆ। ਬਾਕੀ ਚਲੋ ਜੀ ਹੁਣ ਦੱਸਾਂਗੇ ਤੁਹਾਨੂੰ, ਮਿਲਦੇ ਹਾਂ ਤੋਂ ਮੰਡੀ 'ਚ ਜਾ ਕੇ ਦਿਖਾਉਣਾ ਤੁਹਾਨੂੰ ਕੀ ਸਿਸਟਮ ਆ ਉੱਥੇ। ਮੰਡੀ 'ਚ ਵੀ ਪੂਰਾ ਜਿਵੇਂ ਕਹਿੰਦਾ ਘਸਮਾਨ ਪਈ ਜਾਂਦਾ ਹੈਗਾ। ਮੰਡੀ ਪਰ ਕੁਛ ਕੁ ਵਿਹਲੀ ਵੀ ਆ ਤੇ ਕੁਛ ਕੁ ਪਿੜ ਭਰਿਆ ਪਿਆ ਆਪਣਾ, ਉਹਦੇ ਕਰਕੇ ਲਾਹੁਣ ਲੂਣ ਦੀ ਬਹੁਤ ਦਿੱਕਤ ਆ ਰਹੀ ਆ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਹੁਣ ਸਾਰੀ ਵੱਢ ਵੁੱਢ ਕੇ ਦੇਖਦੇ ਹਾਂ ਫਿਰ ਆਪਾਂ ਕੀ ਸਮਾਚਾਰ ਆ ਤੋਂ ਬਾਅਦ ਸਾਰਾ। ਇੱਧਰ ਖੜਾ ਆਪਣਾ ਕਰਮ ਵਾਲਾ ਸਵਰਾਜ, ਬਹੁਤ ਵਿਚਾਰਾ ਸਾਥ ਦਿੱਤਾ ਆਪਣੇ ਨੇ ਹੁਣ ਤੱਕ, ਬਹੁਤ ਕੰਮ ਲੈਤਾ ਤੋਂ ਆਪਣੇ ਤੋਂ, ਤੇ ਜਿਵੇਂ ਕਹਿੰਦੇ ਬਹੁਤ ਚੰਗਾ ਚੱਲ ਰਿਹਾ ਹੈਗਾ। ਇਹੀ ਸਵਰਾਜ ਸਿਫਤ ਆ ਵੀ ਇਹ ਕਦੇ ਜਿਵੇਂ ਕਹਿੰਦੇ ਬੁੜਾ ਨਹੀਂ ਹੁੰਦਾ। ਜਿਵੇਂ ਕਈ ਟਰੈਕਟਰ ਦਾ ਬੁਢੇਪੇ ਜਾਂ ਮਾੜਾ ਹੁੰਦਾ ਨਾ, ਉਵੇਂ ਇਹਦਾ ਬੁਢੇਪਾ ਬੁਢੂਪਾ ਨਹੀਂ ਮਾੜਾ। ਕੰਮ ਕੁੰਮ ਇਹਦਾ ਦੱਬ ਕੇ ਕਰਾ ਕੇ ਰੱਖੋ, ਜਿੰਨਾ ਮਰਜ਼ੀ ਕੰਮ ਲਈ ਚੱਲੋ। ਲੋ ਵੀ ਕਰਤਾ ਚੋਬਰਾਂ ਨੇ ਫਤਿਹ ਕੰਮ, ਤੇ ਦੋ ਟੈਂਕੀਆਂ ਪੈ ਗਈਆਂ ਇਹਦੇ ਵਿੱਚ। ਦਿਖਾਉਣਾ ਕਿੰਨੀ ਕੁ ਭਰ ਗਈ। ਵਧੀਆ ਸੁੱਖੀ ਸਾਂਦੀ ਕੰਮ ਨਿਬੜ ਗਿਆ। ਦੇਖੋ ਚਲੋ ਜੀ, ਚੱਲੇ ਨੇ ਮਸ਼ੀਨ ਵਾਲੇ ਬੰਦੇ ਹੁਣ ਕਿਸੇ ਹੋਰ ਘਰ ਨੂੰ ਵਿਹਲਾ ਕਰਨ। ਤੇ ਧੰਨਵਾਦ ਸਾਰਿਆਂ ਦਾ, ਬਾਕੀ ਨੂੰ ਮੰਡੀ 'ਚ ਜਾ ਕੇ ਮਿਲਦੇ ਹਾਂ।